ਪਹਿਲਗਾਮ ਦੇ ਵਿੱਚ ਹੋਏ ਹਮਲੇ ਨੇ ਅੱਜ ਪੂਰੇ ਦੇਸ਼ ਨੂੰ ਹੈਰਾਨ ਕਰ ਦਿੱਤਾ ਹੈ। ਇਸ ਸਮੇਂ ਪੂਰਾ ਭਾਰਤ ਦੇਸ਼ ਸੋਗ ਦੀ ਲਹਿਰ ਦੇ ਵਿੱਚ ਹੈ। ਮਾਸੂਮ ਲੋਕਾਂ ਨੂੰ ਉੱਥੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਨੇ। ਦੱਸਦੇ ਕਿ ਕੇਂਦਰੀ ਮੰਤਰੀ Amit Shah ਵੀ ਉੱਥੇ ਪਹੁੰਚੇ ਨੇ ਉਸ ਥਾਂ ਦੇ ਉੱਤੇ ਤੇ ਇਹ ਵੀ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਪੂਰੀ ਪੁੱਛ ਪੜਤਾਲ ਕੀਤੀ ਗਈ ਹੈ ਕਿ ਆਖਿਰ ਉਹ ਹਮਲਾਵਰ ਕਿੱਥੋਂ ਆਏ ਤੇ ਕਿੱਥੇ ਚਲੇ ਗਏ। ਦੱਸਦੇ ਕਿ ਕੇਂਦਰੀ ਮੰਤਰੀ Amit Shah ਜੋ ਕਿ ਬੁੱਧਵਾਰ ਨੂੰ ਯਾਨੀ ਕਿ ਅੱਜ ਪਹਿਲਗਾਮ ਦੇ ਵਿੱਚ ਬੈਸਰਨ ਦਾ ਦੌਰਾ ਕੀਤਾ ਹੈ। jammu kashmir ਦੇ ਵਿੱਚ ਮਿਨੀ ਸਵਿਟਜ਼ਰਲੈਂਡ ਦੇ ਨਾਂ ਦੇ ਨਾਲ ਮਸ਼ਹੂਰ ਇੱਕ ਸੈਰ ਸਪਾਟਾ ਸਥਾਨ ਦੇ ਵਿੱਚ ਮੰਗਲਵਾਰ ਨੂੰ ਅੱਤਵਾਦੀਆਂ ਦੇ ਭਿਆਨਕ ਹਮਲੇ ਦੇ ਵਿੱਚ 26 ਲੋਕ ਮਾਰੇ ਗਏ ਸਨ। ਅਧਿਕਾਰੀਆਂ ਨੇ ਇਹ ਜਾਣਕਾਰੀ ਦਿੱਤੀ ਹੈ। ਹਾਲਾਂਕਿ ਇਸ ਹਮਲੇ ਦੇ ਦੌਰਾਨ ਇੱਕ ਤਸਵੀਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇਹ ਵਿਅਕਤੀ, ਇੱਕ ਨੌਜਵਾਨ ਜਿਹੜਾ ਕਿ ਜ਼ਮੀਨ ਦੇ ਉੱਤੇ ਹੈ ਤੇ ਉਸ ਦੇ ਨਾਲ ਉਸ ਦੀ ਧਰਮ ਪਤਨੀ ਜਿਹੜੀ ਕਿ ਉੱਥੇ ਹੁੰਦੀ ਹੈ, ਸੁੱਧ ਬੁੱਧ ਗਵਾ ਬੈਠਦੀ ਹੈ। ਤਾਂ ਤਸਵੀਰ ਤੁਸੀਂ ਵੀ ਸ਼ਾਇਦ ਉਹ ਦੇਖੀ ਹੋਵੇਗੀ, ਪਰ ਤੁਹਾਨੂੰ ਦੱਸ ਦਈਏ ਕਿ ਗ੍ਰਹਿ ਮੰਤਰੀ ਜਿਹੜੇ ਕਿ ਉੱਥੇ ਪਹੁੰਚੇ ਹੋਏ ਨੇ Amit Shah, ਉਸ ਸਥਾਨ ਦੇ ਉੱਤੇ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਕਰੀਬ 26 ਲੋਕ ਮਾਰੇ ਗਏ ਨੇ। ਅਧਿਕਾਰੀਆਂ ਨੇ ਦੱਸਿਆ ਹੈਗਾ ਕਿ ਅੱਤਵਾਦੀ ਹਮਲੇ ਦੇ ਵਿੱਚ ਮਾਰੇ ਗਏ ਲੋਕਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਇੱਥੇ ਪੁਲਿਸ ਕੰਟਰੋਲ ਰੂਮ ਦੇ ਵਿੱਚ ਆਯੋਜਿਤ ਸੋਗ ਸਮਾਰੋਹ ਦੇ ਵਿੱਚ ਪੁਸ਼ਪ ਚੱਕਰ ਅਰਪਿਤ ਕਰਨ ਤੋਂ ਬਾਅਦ Amit Shah ਹੈਲੀਕਾਪਟਰ ਤੋਂ ਇੱਥੇ ਕਰੀਬ 110 ਕਿਲੋਮੀਟਰ ਦੂਰ ਬੈਸਰਨ ਲਈ ਰਵਾਨਾ ਹੋਏ ਨੇ। ਤਾਂ ਉਹਨਾਂ ਦੱਸਿਆ ਹੈਗਾ ਕਿ Amit Shah ਨੂੰ ਸੁਰੱਖਿਆ ਅਧਿਕਾਰੀਆਂ ਤੋਂ ਘਟਨਾ ਬਾਰੇ ਕੱਲੀ ਕੱਲੀ ਪੁੱਛਗਿੱਛ ਕੀਤੀ ਹੈ, ਕੱਲੀ ਕੱਲੀ ਗੱਲ ਪੁੱਛੀ ਹੈ। ਅੱਤਵਾਦੀਆਂ ਨੇ ਹਮਲਾ ਜੋ ਕਿ ਮੰਗਲਵਾਰ ਨੂੰ ਦੱਖਣ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਇੱਕ ਸੈਰ ਸਪਾਟਾ ਸਥਾਨ ਦੇ ਉੱਤੇ ਹਮਲਾ ਕੀਤਾ, ਜਿਸ 'ਚ ਘੱਟੋ ਘੱਟ 26 ਲੋਕ ਮਾਰੇ ਗਏ ਨੇ ਅਤੇ ਕਈ ਲੋਕ ਜ਼ਖਮੀ ਵੀ ਹੋ ਗਏ ਨੇ। ਇਹਨਾਂ ਦੇ ਵਿੱਚ ਜ਼ਿਆਦਾਤਰ ਸੈਲਾਨੀ ਸਨ। Amit Shah ਹਮਲੇ ਦੇ ਕੁਝ ਘੰਟਿਆਂ ਦੇ ਅੰਦਰ, ਹਾਲੇ 24 ਘੰਟੇ ਵੀ ਪੂਰੇ ਨਹੀਂ ਹੋਏ ਸੀਗੇ, ਪਰ 24 ਘੰਟੇ ਹੋਣ ਤੋਂ ਪਹਿਲਾਂ ਹੀ Amit Shah ਜੋ ਕਿ ਰਾਤ ਦੱਸ ਦਈਏ ਕਿ ਉੱਥੇ ਪਹੁੰਚੇ ਨੇ, ਮੰਗਲਵਾਰ ਰਾਤ ਇੱਥੇ ਪਹੁੰਚੇ ਤੇ ਉਹਨਾਂ ਨੂੰ ਪੁਲਿਸ ਡਾਇਰੈਕਟਰ ਜਨਰਲ ਨਲਿਨ ਪ੍ਰਭਾਵ ਨੇ ਸਥਿਤੀ ਦੇ ਬਾਰੇ ਜਾਣਕਾਰੀ ਦਿੱਤੀ ਹੈ। ਗ੍ਰਹਿ ਮੰਤਰੀ Amit Shah ਨੇ ਇੱਕ ਸੁਰੱਖਿਆ ਸਮੀਖਿਆ ਬੈਠਕ ਦੀ ਵੀ ਪ੍ਰਧਾਨਗੀ ਕੀਤੀ ਹੈ ਤੇ ਜਿਸ ਦੇ ਵਿੱਚ ਉਪ ਰਾਜਪਾਲ ਵੀ ਸ਼ਾਮਿਲ ਹੋਏ ਨੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਹੈਲੀਕਾਪਟਰ ਦੇ ਰਾਹੀਂ ਉਹ ਜਿਹੜੇ ਕਿ ਉੱਥੇ ਪਹੁੰਚੇ ਹੋਏ ਨੇ ਉਸ ਸਥਾਨ ਦੇ ਉੱਤੇ ਜਿੱਥੇ ਕਿ ਹਮਲਾ ਹੋਇਆ ਸੀਗਾ। ਪਹਿਲਗਾਮ ਦੇ ਵਿੱਚ ਹੋਏ ਹਮਲੇ ਨੇ ਅੱਜ ਪੂਰੇ ਦੇਸ਼ ਨੂੰ ਹੈਰਾਨ ਕਰ ਦਿੱਤਾ ਹੈ। ਇਸ ਸਮੇਂ ਪੂਰਾ ਭਾਰਤ ਦੇਸ਼ ਸੋਗ ਦੀ ਲਹਿਰ ਦੇ ਵਿੱਚ ਹੈ। ਮਾਸੂਮ ਲੋਕਾਂ ਨੂੰ ਉੱਥੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਨੇ। ਦੱਸਦੇ ਕਿ ਕੇਂਦਰੀ ਮੰਤਰੀ Amit Shah ਵੀ ਉੱਥੇ ਪਹੁੰਚੇ ਨੇ ਉਸ ਥਾਂ ਦੇ ਉੱਤੇ ਤੇ ਇਹ ਵੀ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਪੂਰੀ ਪੁੱਛ ਪੜਤਾਲ ਕੀਤੀ ਗਈ ਹੈ ਕਿ ਆਖਿਰ ਉਹ ਹਮਲਾਵਰ ਕਿੱਥੋਂ ਆਏ ਤੇ ਕਿੱਥੇ ਚਲੇ ਗਏ। ਦੱਸਦੇ ਕਿ ਕੇਂਦਰੀ ਮੰਤਰੀ Amit Shah ਜੋ ਕਿ ਬੁੱਧਵਾਰ ਨੂੰ ਯਾਨੀ ਕਿ ਅੱਜ ਪਹਿਲਗਾਮ ਦੇ ਵਿੱਚ ਬੈਸਰਨ ਦਾ ਦੌਰਾ ਕੀਤਾ ਹੈ। jammu kashmir ਦੇ ਵਿੱਚ ਮਿਨੀ ਸਵਿਟਜ਼ਰਲੈਂਡ ਦੇ ਨਾਂ ਦੇ ਨਾਲ ਮਸ਼ਹੂਰ ਇੱਕ ਸੈਰ ਸਪਾਟਾ ਸਥਾਨ ਦੇ ਵਿੱਚ ਮੰਗਲਵਾਰ ਨੂੰ ਅੱਤਵਾਦੀਆਂ ਦੇ ਭਿਆਨਕ ਹਮਲੇ ਦੇ ਵਿੱਚ 26 ਲੋਕ ਮਾਰੇ ਗਏ ਸਨ। ਅਧਿਕਾਰੀਆਂ ਨੇ ਇਹ ਜਾਣਕਾਰੀ ਦਿੱਤੀ ਹੈ। ਹਾਲਾਂਕਿ ਇਸ ਹਮਲੇ ਦੇ ਦੌਰਾਨ ਇੱਕ ਤਸਵੀਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇਹ ਵਿਅਕਤੀ, ਇੱਕ ਨੌਜਵਾਨ ਜਿਹੜਾ ਕਿ ਜ਼ਮੀਨ ਦੇ ਉੱਤੇ ਹੈ ਤੇ ਉਸ ਦੇ ਨਾਲ ਉਸ ਦੀ ਧਰਮ ਪਤਨੀ ਜਿਹੜੀ ਕਿ ਉੱਥੇ ਹੁੰਦੀ ਹੈ, ਸੁੱਧ ਬੁੱਧ ਗਵਾ ਬੈਠਦੀ ਹੈ। ਤਾਂ ਤਸਵੀਰ ਤੁਸੀਂ ਵੀ ਸ਼ਾਇਦ ਉਹ ਦੇਖੀ ਹੋਵੇਗੀ, ਪਰ ਤੁਹਾਨੂੰ ਦੱਸ ਦਈਏ ਕਿ ਗ੍ਰਹਿ ਮੰਤਰੀ ਜਿਹੜੇ ਕਿ ਉੱਥੇ ਪਹੁੰਚੇ ਹੋਏ ਨੇ Amit Shah, ਉਸ ਸਥਾਨ ਦੇ ਉੱਤੇ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਕਰੀਬ 26 ਲੋਕ ਮਾਰੇ ਗਏ ਨੇ। ਅਧਿਕਾਰੀਆਂ ਨੇ ਦੱਸਿਆ ਹੈਗਾ ਕਿ ਅੱਤਵਾਦੀ ਹਮਲੇ ਦੇ ਵਿੱਚ ਮਾਰੇ ਗਏ ਲੋਕਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਇੱਥੇ ਪੁਲਿਸ ਕੰਟਰੋਲ ਰੂਮ ਦੇ ਵਿੱਚ ਆਯੋਜਿਤ ਸੋਗ ਸਮਾਰੋਹ ਦੇ ਵਿੱਚ ਪੁਸ਼ਪ ਚੱਕਰ ਅਰਪਿਤ ਕਰਨ ਤੋਂ ਬਾਅਦ Amit Shah ਹੈਲੀਕਾਪਟਰ ਤੋਂ ਇੱਥੇ ਕਰੀਬ 110 ਕਿਲੋਮੀਟਰ ਦੂਰ ਬੈਸਰਨ ਲਈ ਰਵਾਨਾ ਹੋਏ ਨੇ। ਤਾਂ ਉਹਨਾਂ ਦੱਸਿਆ ਹੈਗਾ ਕਿ Amit Shah ਨੂੰ ਸੁਰੱਖਿਆ ਅਧਿਕਾਰੀਆਂ ਤੋਂ ਘਟਨਾ ਬਾਰੇ ਕੱਲੀ ਕੱਲੀ ਪੁੱਛਗਿੱਛ ਕੀਤੀ ਹੈ, ਕੱਲੀ ਕੱਲੀ ਗੱਲ ਪੁੱਛੀ ਹੈ। ਅੱਤਵਾਦੀਆਂ ਨੇ ਹਮਲਾ ਜੋ ਕਿ ਮੰਗਲਵਾਰ ਨੂੰ ਦੱਖਣ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਇੱਕ ਸੈਰ ਸਪਾਟਾ ਸਥਾਨ ਦੇ ਉੱਤੇ ਹਮਲਾ ਕੀਤਾ, ਜਿਸ 'ਚ ਘੱਟੋ ਘੱਟ 26 ਲੋਕ ਮਾਰੇ ਗਏ ਨੇ ਅਤੇ ਕਈ ਲੋਕ ਜ਼ਖਮੀ ਵੀ ਹੋ ਗਏ ਨੇ। ਇਹਨਾਂ ਦੇ ਵਿੱਚ ਜ਼ਿਆਦਾਤਰ ਸੈਲਾਨੀ ਸਨ। Amit Shah ਹਮਲੇ ਦੇ ਕੁਝ ਘੰਟਿਆਂ ਦੇ ਅੰਦਰ, ਹਾਲੇ 24 ਘੰਟੇ ਵੀ ਪੂਰੇ ਨਹੀਂ ਹੋਏ ਸੀਗੇ, ਪਰ 24 ਘੰਟੇ ਹੋਣ ਤੋਂ ਪਹਿਲਾਂ ਹੀ Amit Shah ਜੋ ਕਿ ਰਾਤ ਦੱਸ ਦਈਏ ਕਿ ਉੱਥੇ ਪਹੁੰਚੇ ਨੇ, ਮੰਗਲਵਾਰ ਰਾਤ ਇੱਥੇ ਪਹੁੰਚੇ ਤੇ ਉਹਨਾਂ ਨੂੰ ਪੁਲਿਸ ਡਾਇਰੈਕਟਰ ਜਨਰਲ ਨਲਿਨ ਪ੍ਰਭਾਵ ਨੇ ਸਥਿਤੀ ਦੇ ਬਾਰੇ ਜਾਣਕਾਰੀ ਦਿੱਤੀ ਹੈ। ਗ੍ਰਹਿ ਮੰਤਰੀ Amit Shah ਨੇ ਇੱਕ ਸੁਰੱਖਿਆ ਸਮੀਖਿਆ ਬੈਠਕ ਦੀ ਵੀ ਪ੍ਰਧਾਨਗੀ ਕੀਤੀ ਹੈ ਤੇ ਜਿਸ ਦੇ ਵਿੱਚ ਉਪ ਰਾਜਪਾਲ ਵੀ ਸ਼ਾਮਿਲ ਹੋਏ ਨੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਹੈਲੀਕਾਪਟਰ ਦੇ ਰਾਹੀਂ ਉਹ ਜਿਹੜੇ ਕਿ ਉੱਥੇ ਪਹੁੰਚੇ ਹੋਏ ਨੇ ਉਸ ਸਥਾਨ ਦੇ ਉੱਤੇ ਜਿੱਥੇ ਕਿ ਹਮਲਾ ਹੋਇਆ ਸੀਗਾ।